1, 2, 3।
ਸਤਿ ਸ੍ਰੀ ਅਕਾਲ ਜੀ।
ਉੱਚੀ ਬੋਲ।
ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਬਾਬਾ ਸਿੰਘ ਜੀ ਮਾਫ਼ ਕਰੇ। ਹਾਂਜੀ, ਦੱਸੋ ਜੀ ਬਲਵੀਰ ਸਿੰਘ ਜੀ।
ਆਹ ਭੋਲੇ, ਕਾਹਦਾ ਪੇਡਾ ਹੈ?
ਇਹ ਫੈਕਸ਼ਨ ਕਹਿੰਦੇ ਨੇ ਜੀ।
ਫੈਕਸ਼ਨ, ਇਹ ਕਿਵੇਂ ਹੁੰਦਾ? ਜੜ ਤੋਂ ਹੁੰਦਾ, ਬੀਜ ਤੋਂ ਹੁੰਦਾ, ਕਾਹਤੋਂ?
ਇਹਦਾ ਜੀ ਕਲਮ ਲੱਗਦੀ ਹੈ ਜੀ।
ਡਾਹਣੀ ਲਾ ਦੋ।
ਡਾਹਣੀ ਲਾ ਦੋ ਕਿਸੇ ਮਰਜ਼ੀ।
ਮੰਨ ਲਓ ਇਹਦੀ ਇਹ ਮੰਨ ਲਾ ਆਪਾਂ ਇਹਦੀ ਆਹ ਡਾਹਣੀ ਵੱਢ ਲਈਏ।
ਹਾਂ।
ਤੇ ਇਹ ਡਾਹਣੀ ਹੋ ਜਾਂਦੀ ਹੈ।
ਡਾਹਣੀ ਹੋ ਜਾਂਦੀ ਹੈ ਜੀ, ਇਹਨੂੰ ਗੱਡ ਦੇ ਬਸ ਧਰਤੀ 'ਚ।
ਮੰਨ ਲਾ ਇਹਨੂੰ ਲਾ ਦੋ ਧਰਤੀ 'ਚ।
ਹਾਂ, ਥੋੜ੍ਹਾ ਕੁੱਟਣਾ ਕੁੱਟ ਲਓ। ਹਾਂ। ਵੈਸੇ ਵੀ ਹੋ ਜਾਂਦਾ, ਪਾਣੀ ਦਾ ਜ਼ੋਰ ਰੱਖੋ ਜ਼ਿਆਦਾ।
ਅੱਛਾ।
ਇਹ ਦਰਖਤ ਵੱਡਾ ਵੀ ਬਣ ਜਾਂਦਾ ਜੀ।
ਭੋਲੇ, ਪਰਨਾ ਬਦਲਤਾ ਤੂੰ ਤਾਂ ਯਾਰ।
ਤੇ ਛੋਟਾ ਵੀ ਬਣ ਜਾਂਦਾ ਜੀ। ਪਰਨਾ, ਤੂੰ ਤਾਂ ਪੁੱਠੀਆਂ ਗੱਲਾਂ ਕਰਦਾ, ਕਦੇ ਕਹਿੰਦਾ ਪਰਨਾ ਬਦਲਤਾ, ਕਦੇ ਕਹਿੰਦਾ ਕੱਪੜੇ ਪੁਰਾਣੇ ਨੇ। ਮੈਂ ਤਿੰਨ ਸੂਟ ਲਏ ਸੀ।
ਇੱਕ ਰੰਗ ਦੇ?
ਇੱਕ ਰੰਗ ਦੇ। ਪਹਿਲਾਂ ਮੈਂ ਚਿੱਟਿਆਂ ਨੂੰ ਲੀਲਾ ਕਰਦਾ ਹੁੰਦਾ।
ਹਾਂ।
ਲੈ ਇਹ ਵੀ ਸੁਣ ਲੈ।
ਹਾਂ।
ਲੀਲਾ ਕਰਦਾ ਹੁੰਦਾ ਜਦੋਂ, ਮੈਂ ਆਖਿਆ ਰੋਜ਼ ਲੀਲਾ ਲਿਆ, ਆਪਾਂ ਲੀਲੇ ਹੀ ਲੈ ਲੈਂਦੇ ਆਂ।
ਅੱਛਾ, ਰੰਗ ਹੀ ਨੀਲਾ ਲੈ ਲਿਆ।
ਹਾਂ, ਰੰਗ ਲੀਲਾ ਲੈ ਲਿਆ, ਚਾਰ ਲਏ ਸੀ ਜੀ ਜਨਾਬ।
ਅੱਛਾ।
ਭਾਈ ਜੀ।
ਹਾਂ।
ਚਾਰ ਜਦੋਂ ਲਏ, ਫਿਰ ਮੈਨੂੰ ਹਰੇਕ ਬਾਹਰ ਵੀ ਕਹਿੰਦਾ, ਯਾਰ ਤੂੰ ਇੱਕੋ ਹੀ ਪਾਈ ਫਿਰਦਾ।
ਹਾਂ।
ਉਹ ਮਖਾਂ ਚਾਰ ਸੂਟ ਨੇ ਪਤੰਦਰੋ।
ਹਾਂ।
ਕਿਉਂ ਤੁਸੀਂ ਮੈਨੂੰ ਬੌਲਾ ਬਣਾਉਂਦੇ ਹੋ?
ਹਾਂ।
ਹੈਂ, ਮੇਰੇ ਮਾਫ਼ ਨਹੀਂ।
ਅੱਛਾ, ਇਹ ਪੇਡੇ ਦੇ ਗੁਣ ਦੱਸ ਕੋਈ।
ਗੁਣ ਤਾਂ ਜੀ ਬਹੁਤ ਵਧੀਆ ਨੇ ਇਹਦੇ। ਇੱਕ ਤਾਂ ਠੰਡਾ ਹੁੰਦਾ ਹੈ।
ਅੱਛਾ।
ਹਵਾ ਠੰਡੀ ਦਿੰਦਾ ਹੈ।
ਹਾਂ।
ਇਹ ਵੱਡਾ ਵੀ ਬਣ ਜਾਂਦਾ, ਤੁਹਾਨੂੰ ਕਿਤੇ ਦਿਖਾਵਾਂਗੇ, ਬਹੁਤ ਬੜੇ ਬੜੇ ਬਣ ਰਹੇ ਨੇ।
ਹਾਂ, ਵੱਡੇ ਵੱਡੇ ਪੈਲਸਾਂ ਚ ਹੁੰਦੇ ਨੇ।
ਹਾਂ, ਇਹ ਅਸਲ ਤਾਂ ਇਸਤੇਮਾਲ ਇਹ ਪਾਣੀ ਦਾ ਕਰਦਾ ਹੈ।
ਅੱਛਾ।
ਜ਼ਿਆਦਾ ਪਾਣੀ ਪੀ ਕੇ ਰਾਜੀ ਹੈ।
ਮੈਂ ਪ੍ਰਦੂਸ਼ਣ ਖਾਂਦਾ ਇਹ?
ਹਾਂ, ਪ੍ਰਦੂਸ਼ਣ ਨੂੰ ਸਹੀ ਕਰ ਦਿੰਦਾ ਹੈ।
ਹਵਾ ਸਹੀ ਕਰ ਦਿੰਦਾ ਹੈ।
ਮੈਂ ਕਹਿੰਦਾ ਹਵਾ ਬਹੁਤ ਵਧੀਆ ਹਾਂ ਜੀ, ਫਿਲਟਰ।
ਇੱਕ ਤਰ੍ਹਾਂ ਦਾ ਫਿਲਟਰ ਹੈ। ਚੰਗੀ ਹਵਾ ਦਿੰਦਾ ਹੈ, ਮਾੜੀ ਖਾ ਜਾਂਦਾ ਹੈ।
ਹਾਂ, ਹਾਂ। ਇਹ ਤਾਂ ਇੱਕ ਨੰਬਰ ਚ ਆ ਰਹੇ ਨੇ।
ਅੱਛਾ, ਹੁਣ ਦੇਖ ਬਾਰਿਸ਼ਾਂ ਦੇ ਵਿੱਚ ਕਿਵੇਂ ਪੱਤੇ ਕੱਢਦਾ ਹੈ।
ਪੱਤਾ ਕੱਢਦਾ, ਹਰਾ ਪੱਤਾ ਕੱਢਦਾ ਹੈ।
ਹਾਂ।
ਇਹ ਤਾਂ ਇੱਕ ਨੰਬਰ ਚ ਆ ਰਹੇ ਨੇ ਜੀ, ਮਿਲਦੇ ਨਹੀਂ ਵੈਸੇ।
ਇਹਦੀਆਂ ਵੈਰਾਈਟੀਆਂ ਕਈ ਨੇ, ਹਨਾ?
ਮੁੱਲ ਲੈਂਦੇ ਨੇ, ਆਪਾਂ ਨੂੰ ਲੈਣ ਦੀ ਲੋੜ ਹੀ ਨਹੀਂ, ਆਪਾਂ ਤਾਂ ਕਲਮ ਗੱਡ ਦਿੰਦੇ ਆਂ।
ਤੈਨੂੰ ਤਰੀਕਾ ਆ ਰਿਹਾ ਨਾ।
ਆਪਣੀਆਂ ਘਰੇ ਲੱਗੀਆਂ ਨੇ, ਸਾਰੀਆਂ ਕਲਮਾਂ ਨੇ।
ਤੈਨੂੰ ਤਰੀਕਾ ਆ ਰਿਹਾ ਨਾ।
ਤਰੀਕਾ ਆ ਰਿਹਾ, ਮੈਂ ਪੁੱਛਿਆ ਹੋਇਆ ਹੈ। 60 ਸਾਲ ਦੀ ਉਮਰ ਹੋ ਗਈ ਜੀ, ਪਤਾ ਨਾ ਲੱਗੇ ਬੰਦੇ ਨੂੰ ਕਿਹੜੀ ਕਲਮ ਕਿਵੇਂ ਲੱਗਦੀ ਹੈ।
ਅੱਛਾ, ਗੁਰਦਾਸ ਮਾਨ ਨਾਲ ਕਿੰਨਾ ਚਿਰ ਰਿਹਾ?
ਗੁਰਦਾਸ ਮਾਨ ਨਾਲ ਤਾਂ ਜੀ ਨਕੋਦਰ ਜਾਂਦੇ ਹੁੰਦੇ ਸੀ।
ਅੱਛਾ।
ਉੱਥੇ ਲੰਗਰ ਖਵਾਉਂਦਾ ਗੁਰਦਾਸ ਮਾਨ, ਮੈਂ ਉੱਥੇ ਬਹਿ ਗਿਆ ਮੁਲਾਹਜ਼ਾ।
ਅੱਛਾ।
ਹਾਂ, ਉਹ ਮੈਂ ਕਿਹਾ ਜੀ ਸਾਡੇ ਨਾਲ ਵੀ ਬਣਾ ਲਿਆ ਕਰੋ ਫੋਟੋ। ਕਹਿੰਦਾ ਬਾਬਿਓ ਖੜ੍ਹ ਜਾਓ, ਹਜੇ ਐਂ ਕਹਿੰਦਾ ਬਾਬਿਓ ਖੜ੍ਹ ਜਾਓ।
ਹਾਂ, ਐਂ ਕਹਿੰਦਾ।
ਹੈਂ, ਤੇ ਅਸੀਂ ਆਖਿਆ ਜੀ ਖੜ੍ਹ ਜਾਂਦੇ ਹਾਂ ਜੀ। ਕਹਿੰਦਾ ਮੈਂ ਪ੍ਰਸ਼ਾਦਾ ਛਕਾਦਾ, ਤੁਸੀਂ ਵੀ ਛਕੋ।
ਹਾਂ।
ਤੇ ਬਸ ਇੰਨੇ 'ਚ ਹੀ ਮਾੜਾ ਮੋਟਾ ਲਿਹਾਜ਼ ਜਿਹੀ ਪੈ ਗਈ ਜੀ।
ਅੱਛਾ, ਫਿਰ ਤੈਨੂੰ ਲਿਜਾਂਦਾ ਸੀ ਬੰਬੇ?
ਹਾਂ, ਲਿਜਾਂਦਾ ਸੀ। ਮੈਂ ਕਿਹਾ ਜੀ ਮੈਂ ਨਹੀਂ ਜਾ ਸਕਦਾ, ਬੁੜ੍ਹਾ ਹੋ ਰਿਹਾ ਹੁਣ, ਘਰੇ ਹੀ ਠੀਕ।
ਅੱਛਾ, ਉਸ ਟਾਈਮ ਦੀ ਗੱਲ ਹੈ ਜਦੋਂ ਉਹਦੇ ਘਰ ਦੀ ਜੀਂਦੀ ਸੀ।
ਹਾਂ, ਸਹੀ ਗੱਲ।
ਸਹੀ ਸੀ ਉਹ, ਬਹੁਤ ਵਧੀਆ ਸੀ। ਠੀਕ ਹੈ, ਉਹ ਬਹੁਤ ਕਰਦੀ ਪੰਜਾਬੀ ਬੰਦਿਆਂ
ਸਤਿ ਸ੍ਰੀ ਅਕਾਲ ਜੀ, ਮੈਂ ਤਾਂ ਇੰਨਾ ਕਹਿੰਦੇ ਹੋਇਆ ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਹੈ ਆਪਣਾ ਭੋਲਾ ਸਿੰਘ, ਬਾਈ ਭੋਲਾ ਸਿੰਘ, ਤੇ ਇਹਦੀਆਂ ਨਾ ਤੁਸੀਂ ਵੀਡੀਓ ਦੇਖਿਆ ਕਰੋ। ਰੂਪ ਐਂਡ ਜੋਤ ਇੱਕ ਪੰਜਾਬੀ ਯੂਟਿਊਬ ਚੈਨਲ ਹੈ ਭੈਣ ਰਜਿੰਦਰ ਕੌਰ ਜੀ ਦਾ, ਤੇ ਦੂਸਰਾ ਚੈਨਲ ਹੈ ਉਹਨਾਂ ਦਾ ਸਿੰਪਲ ਲਾਈਫ 557 ਯੂਟਿਊਬ ਪੰਜਾਬੀ ਚੈਨਲ। ਇਹ ਸਾਡੇ ਦੋ ਚੈਨਲ ਨੇ। ਇਹ ਆਊਗਾ ਜੀ ਸਿੰਪਲ ਲਾਈਫ ਚੈਨਲ ਦੇ ਉੱਤੇ, ਜੋ ਕਿ ਭੋਲਾ ਸਿੰਘ ਨੇ ਇਹ ਪੌਦੇ ਦੇ ਬਾਰੇ ਦੱਸਿਆ। ਹੁਣ ਥੋੜ੍ਹਾ ਮੈਂ ਦੱਸ ਦਿੰਦਾ। ਇਹ ਪੌਦਾ ਫੈਂਸ਼ਨ ਹੈ ਜੀ, ਇਹਦਾ ਨਾਮ ਫੈਂਸ਼ਨ। ਇਹਦੀਆਂ ਕਈ ਵੈਰਾਈਟੀਆਂ ਕਈ ਰੰਗਾਂ 'ਚ ਆਉਂਦਾ ਜੀ ਇਹ। ਤੇ ਗੱਲ ਕਰ ਵੀ ਇਹ ਜੇ ਘਰੇ ਲਾਓ, ਕਿਤੇ ਮਰਜ਼ੀ ਲਾਓ, ਇਹਦੇ ਵੱਡਾ ਪੇੜ ਵੀ ਹੋ ਜਾਂਦਾ ਇਹ। ਇਹ ਬਹੁਤ ਵਧੀਆ ਚੀਜ਼ ਹੈ ਜੀ। ਅੱਛਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਨਮਸਕਾਰ, ਜੈ ਹਿੰਦ, ਜੈ ਜਵਾਨ, ਜੈ ਕਿਸਾਨ। ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਦਾ ਜੀ, ਰੂਪ ਐਂਡ ਜੋਤ ਪੰਜਾਬੀ YouTube channel ਦੇਖਣ ਵਾਲਿਆਂ ਦਾ ਪਿਆਰ ਭਰੀ ਸਾਡੀ ਸਤਿ ਸ਼੍ਰੀ ਅਕਾਲ, ਸਲਾਮ ਅਲੈਕਮ, ਨਮਸਕਾਰ ਜੀ, ਰਾਮ ਰਾਮ ਜੀ ਸਾਰਿਆਂ ਨੂੰ। ਤੇ ਦੂਜਾ ਚੈਨਲ ਹੈ ਜੀ ਸਿੰਪਲ ਲਾਈਫ 557, ਉਹ ਵੀ ਦੇਖਿਆ ਕਰੋ ਜੀ, ਬਹੁਤ ਵਧੀਆ ਵੀਡੀਓ ਪਾਉਂਦੇ ਹਾਂ ਜੀ ਅਸੀਂ। ਤੇ ਜਿਹੜਾ ਰੂਪ ਐਂਡ ਜੋਤ ਨਾਮ ਤੇ ਚੈਨਲ ਹੈ ਜੀ ਪੰਜਾਬੀ 557, ਉਹਦਾ ਵੀ ਨੰਬਰ ਹੈ, ਤਾਂ ਉਹ ਰਾਤ ਨੂੰ 8 ਤੋਂ 9:30 ਵਜੇ ਤੱਕ ਲਾਈਵ ਆਉਂਦੇ ਨੇ ਭੈਣ ਰਜਿੰਦਰ ਕੌਰ ਜੀ, ਤਾਂ ਉਹਨੂੰ ਵੀ ਦੇਖਿਆ ਕਰੋ ਲਾਈਵ। ਤੁਸੀਂ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਚੈਨਲ ਦੋਨਾਂ ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਲਓ ਜੀ। ਥੋੜ੍ਹਾ ਜਿਹਾ ਕਹਿਣਾ ਨਹੀਂ ਆਉਂਦਾ, ਇੰਨੇ ਅਸੀਂ ਪੜ੍ਹੇ ਲਿਖੇ ਨਹੀਂ ਹੈਗੇ, ਜੇ ਪੜ੍ਹ ਰਹੇ ਹਾਂ ਪੁਰਾਣੀਆਂ ਭੁੱਲ ਭੱਲ ਗਏ ਜੀ। ਹੁਣ ਜ਼ਮਾਨਾ ਹੁਣ ਹੋਰ ਹੋ ਗਿਆ ਜੀ, ਟੈਕਨੋਲੋਜੀ ਆ ਗਈ। ਅਸੀਂ ਉਦੋਂ ਦੇਸੀ ਜ਼ਮਾਨੇ ਦੇ ਬੰਦੇ ਹਾਂ ਜੀ, ਦੇਸੀ ਬੰਦੇ ਹਾਂ, ਪਿੰਡਾਂ 'ਚ ਰਹਿਣ ਵਾਲੇ, ਦੇਸੀ ਸਾਡੇ ਖਾਣੇ ਦਾਣੇ ਨੇਗੇ। ਹੋਰ ਭੋਲਾ ਸਿੰਘ, ਕੀ ਹਾਲ ਨੇ?
ਠੀਕ ਹੈ ਜੀ ਬਾਈ।
ਕੀ ਗੱਲ ਹੈਗੀ?
ਠੀਕ ਠਾਕ ਜੀ, ਵਧੀਆ ਹੈ।
ਅੱਜ ਤੁਹਾਨੂੰ ਇੱਕ ਕਹਾਣੀ ਸੁਣਾਉਣ ਲੱਗੇ ਆਂਗੇ।
ਹਾਂਜੀ।
ਬਹੁਤ ਵਧੀਆ ਕਹਾਣੀ ਹੈ ਜੋ ਆਪਾਂ ਨਾਨੀਆਂ ਦਾਦੀਆਂ ਸੁਣਾਇਆ ਕਰਦੀਆਂ।
ਠੀਕ ਹੈ।
ਤੇ ਫਿਰ ਉੱਥੇ ਹੀ ਸੋ ਜਾਂਦੇ ਸੀ।
ਹਾਂਜੀ।
ਜੋ ਕਹਾਣੀ ਦਾ ਮੈਟਰ ਹੈ, ਸੰਪਾਦਕ ਨੇ, ਲੇਖਕ ਨੇ, ਪੀੜ੍ਹੀ ਬਾ ਪੀੜ੍ਹੀ ਸੁਣ ਕੇ ਹੀਲੇ ਵਸੀਲਿਆਂ ਨਾਲ, ਉਹ ਭੋਲਾ ਸਿੰਘ ਨੇ। ਮੈਂ ਤਾਂ ਇੱਕ ਸਿਰਫ ਜਰੀਆ, ਸਭ ਤੋਂ ਵੱਡਾ ਜਰੀਆ ਸਾਡਾ ਚੈਨਲ ਦੇ ਮਾਲਕ ਨੇ ਰੂਪ ਐਂਡ ਜੋਤ, ਭੈਣ ਰਜਿੰਦਰ ਕੌਰ ਜੀ, ਵਕੀਲ ਸਾਹਿਬ ਵੈਦਵਾਨ ਜੀ, ਮਾਲਕ ਉਹ ਨੇਗੇ। ਅਸੀਂ ਤਾਂ ਇੱਕ ਜਰੀਆ ਆਂਗੇ ਵਿੱਚ, ਸਮਝ ਲਓ ਕੰਮ ਕਰਨ ਵਾਲੇ ਬੰਦੇ ਲਾ ਲਓ, ਕਿਵੇਂ ਲਾ ਲਓ, ਪਬਲਿਕ ਵਿੱਚ ਇੱਕ ਹਾਸੀ ਮਖੌਲ ਦੀਆਂ ਗੱਲਾਂ, ਇੱਕ ਪਰਿਵਾਰਿਕ ਗੱਲਾਂ ਕਰਦੇ ਹਾਂ ਅਸੀਂ। ਅਸੀਂ ਹੋਰ ਇਹੋ ਜਿਹੀ ਗੱਲ ਨਹੀਂ ਕਰਦੇ ਹੈਗੇ ਕੋਈ ਜਾਅਲੀ ਜੀ। ਤੇ ਹੋਰ ਸੁਣਾ ਫਿਰ, ਜਿਹੜਾ ਮੀਂਹ ਪੈ ਜਾਂਦਾ ਸੀਗਾ ਭੋਲਾ ਸਿੰਘ, ਜਿਵੇਂ ਹੁਣ ਮੀਂਹ ਪੈਂਦਾ ਹੈ।
ਹਾਂ, ਪੈਂਦਾ ਜੀ।
ਬਾਰਿਸ਼ਾਂ ਪੈ ਜਾਂਦੀਆਂ ਨੇ, ਇਹ ਤਾਂ ਹੁਣ ਵੀ ਪੈਂਦੀਆਂ, ਪਹਿਲਾਂ ਹੀ ਪੈਂਦੀਆਂ ਸੀ ਬਾਰਿਸ਼ਾਂ ਤਾਂ। ਹਾਂ, ਸਮਾਂ ਚਾਹੇ ਬਦਲ ਗਿਆ, ਪਰ ਦੁਨੀਆ ਚਾਹੇ ਬਦਲ ਗਈ, ਤਕਨੀਕ ਆ ਗਈ, ਟੈਕਨੋਲੋਜੀ ਆ ਗਈ, ਘਰ ਦੂਜੇ ਲੋਟ ਪੈਣ ਲੱਗ ਗਏ ਪੱਕੇ, ਪਹਿਲਾਂ ਕੱਚੇ ਸੀ।
ਹਾਂਜੀ।
ਪਰ ਬਾਰਿਸ਼ਾਂ ਤਾਂ ਉਹੀ ਨੇ ਨਾ।
ਹਾਂ,
ਹਵਾ ਵੀ ਉਹੀ ਹੈ, ਧੁੱਪ ਵੀ ਉਹੀ ਹੈ, ਧਰਤੀ ਵੀ ਉਹੀ ਹੈ।
ਹਾਂਜੀ।
ਬੰਦੇ ਬਦਲ ਗਏ।
ਹਾਂਜੀ।
ਅੱਛਾ, ਐਂ ਦੱਸ, ਇੱਕ ਪੁਰਾਣੇ ਜ਼ਮਾਨੇ ਦੇ ਵਿੱਚ ਟਪਕਾ ਕਹਿ ਦਿੰਦੇ ਸੀ, ਟਪਕਾ, ਉਹ ਕੀ ਚੀਜ਼ ਸੀਗਾ ਮੀਂਹਾਂ ਦੇ ਟਾਈਮ 'ਚ ਪੁਰਾਣੇ?
ਟਪਕਾ ਤਾਂ ਜੀ, ਜੇ ਹੁਣ ਪੜ੍ਹੇ ਲਿਖੇ ਨੂੰ ਤੁਸੀਂ ਪੁੱਛ ਲਓ ਵੀ ਟਪਕਾ ਕੀ ਹੁੰਦਾ, ਦੱਸ ਨਹੀਂ ਸਕਦੇ।
ਮੈਨੂੰ ਨਹੀਂ ਪਤਾ ਜਦੋਂ।
ਹਾਂ, ਟਪਕਾ ਵੀ ਹੁੰਦਾ, ਹੁਣ ਤਾਂ ਪੱਕੀਆਂ ਛੱਤਾਂ ਬਣ ਗਈਆਂ।
ਹਾਂ।
ਟਪਕਾ ਹੁੰਦਾ ਜੀ, ਉਹ ਪਹਿਲਾਂ ਛੱਤਾਂ ਹੁੰਦੀਆਂ ਮਾੜੀਆਂ।
ਕੱਚੀਆਂ।
ਕੱਚੀਆਂ ਛੱਤਾਂ।
ਕੜੀਆਂ ਦੀਆਂ।
ਹਾਂ, ਕੜੀਆਂ ਦੀਆਂ ਛੱਤਾਂ।
ਵਰਗਿਆਂ ਦੀਆਂ, ਸੜਕੜੇ ਦੀਆਂ।
ਹਾਂ। ਹਾਂ, ਹਾਂ, ਹਾਂ।
ਉਹ ਮਤਲਬ ਪਾਣੀ ਡਿੱਗਦਾ ਜਦੋਂ ਉੱਤੋਂ ਥੱਲੇ ਬਾਰਸ਼ਾਂ ਦੇ ਟਾਈਮ ਤੇ ਤੁਪਕਾ, ਉਹਨੂੰ ਟਪਕਾ ਕਹਿ ਦਿੰਦੇ ਆ।
ਬਾਰਸ਼ਾਂ ਦੇ ਟਾਈਮ। ਅੱਛਾ, ਅੱਛਾ, ਤੁਪਕੇ ਦੀ ਆਵਾਜ਼ ਆਂਦੀ, ਟਪਕ, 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 ਉਹਨੂੰ ਟਪਕਾ ਕਹਿੰਦੇ।
ਉਹਨੂੰ ਬੁੜ੍ਹੀਆਂ ਪੰਜਾਬੀ ਟਪਕਾ ਕਹਿ ਦਿੰਦੀਆਂ।
ਤੁਪਕੇ ਡਿੱਗਣ ਦੀ ਜਿਹੜੀ ਉਹਦੀ ਸਾਊਂਡ ਸੀਗੀ, ਸਾਊਂਡ ਨੂੰ ਲੋਕਾਂ ਨੇ ਉਹਦਾ ਨਾਮ ਟਪਕਾ ਧਰ ਲਿਆ।
ਹਾਂ, ਹਾਂ, ਅੱਛਾ, ਪੰਜਾਬੀ 'ਚ। ਉਹ ਜੇ ਤਾਂ ਭਾਈ ਕੋਈ ਬੁੜ੍ਹੀ ਸਿਆਣੀ ਹੁੰਦੀ, ਬੱਠਲ ਧਰ ਲੈਂਦੀ।
ਹਾਂ, ਵੀ ਥੱਲੇ।
ਪਾਣੀ ਨਾ ਡੁੱਲ੍ਹੇ, ਜਵਾਕ ਡਿੱਗ ਪਊਗਾ। ਕੱਚਾ ਥਾਂ ਹੁੰਦਾ।
ਹਾਂ, ਘਰ ਵੀ ਕੱਚੇ, ਫਰਸ਼ ਵੀ ਕੱਚੇ, ਪਰ ਬੰਦਿਆਂ ਦੇ ਦਿਲ ਪੱਕੇ ਸੀ ਉਦੋਂ।
ਹਾਂ ਜੀ। ਉਹ ਫਿਰ ਜਦੋਂ ਜੀ ਬੁੜ੍ਹੀ ਦੀ ਵਿਚਾਰੀ ਛੱਪਰ ਪਾਇਆ ਹੋਇਆ ਸੀ, ਪਹਿਲਾਂ ਟਾਈਮ ਪਾਸ ਆਈਂ ਕਰਦੇ ਹੁੰਦੇ ਲੋਕ।
ਹਾਂ, ਛੱਪਰ, ਠੀਕ।
ਦੇਸੀ ਲੋਕ ਹੁੰਦੇ ਵਿਚਾਰੇ ਮੇਰੇ ਵਰਗੇ।
ਛਾਂ ਵਾਸਤੇ।
ਹਾਂ, ਛਾਂ ਵਾਸਤੇ ਆਪਦਾ ਗੁਜ਼ਾਰਾ ਹੋ ਜਾਂਦਾ ਸੀ। ਉਹ ਉਹਦੇ ਝੂਪੜੀ ਕੋਲੇ ਖੜ੍ਹਦਾ ਸੀ ਸ਼ੇਰ।
ਕਿਸੇ ਬੁੜ੍ਹੀ ਮਾਈ ਦੇ?
ਹਾਂ, ਸ਼ੇਰ ਖੜ੍ਹ ਜਾਂਦਾ ਸੀ। ਜਦੋਂ ਸ਼ੇਰ ਨੇ ਗੱਲ ਸੁਣੀ।
ਬੁੜ੍ਹੀ ਦਾ ਨਾਂ ਫੂਲਾ ਨਹੀਂ ਸੀਗਾ?
ਹਾਂ, ਫੂਲਾ ਸੀ ਉਹਦਾ ਨਾਂ, ਉਹਦਾ ਨਾਂ ਸੀ ਫੂਲਾ।
ਹਾਂ, ਥੋੜ੍ਹਾ ਜਿਹਾ ਮੈਟਰ ਮੈਂ ਸੁਣਿਆ ਹੈ।
ਹਾਂ, ਹਾਂ, ਬਸ ਮੈਂ ਫਿਰ ਨਾਂ ਭੁੱਲ ਰਿਹਾ ਨਾ, ਜਿਹੜਾ ਲਿਖਤਾਂ 'ਚ ਫੂਲਾ ਕਹਿੰਦੇ ਸੀ ਉਹਨੂੰ।
ਹਾਂ, ਫੂਲਾ, ਫੂਲਾ।
ਹਾਂ, ਹਾਂ। ਉਹ ਜਦੋਂ ਕੋਈ ਭਾਈ ਪੁੱਛਣ ਲੱਗ ਗਿਆ ਆ ਕੇ ਮੇਰੇ ਤੇਰੇ ਵਰਗਾ, ਕਹਿੰਦਾ, "ਮਾਤਾ, ਤੂੰ ਇੱਥੇ ਪਈ ਐ, ਤੈਨੂੰ ਕੋਈ ਸ਼ੇਰ, ਕੁੱਤਾ, ਬਘਿਆੜ ਖਾ ਜਾਊਗਾ।" ਹਾਂ। ਉਹ ਕੀ ਬੋਲੀ? ਕਹਿੰਦੀ, "ਭਾਈ, ਮੈਨੂੰ ਕੀ ਖਾ ਜਾਊਗਾ?" ਕਹਿੰਦੀ, "ਮੈਂ ਤਾਂ ਸ਼ੀਂਹ ਤੋਂ ਨਾ ਡਰਦੀ, ਸੱਪ ਤੋਂ ਨਾ ਡਰਦੀ, ਆਹ ਟਪਕੇ ਨੇ ਮਾਰੀ।"
ਠੀਕ ਹੈ।
ਅੱਛਾ, ਸ਼ੇਰ ਖੜ੍ਹਾ ਉਹਦੀ ਝੁੰਬੀ ਕੋਲੇ ਸੁਣੀ ਜਾਂਦਾ ਸੀ।
ਓਹਲੇ ਖੜ੍ਹਿਆ।
ਓਹਲੇ ਖੜ੍ਹਾ। ਸ਼ੇਰ ਨੇ ਆਖਿਆ ਵੀ ਸਾਲਿਓ ਟਪਕਾ ਪਤਾ ਨਹੀਂ ਕਿੱਡਾ ਕੁ ਵੱਡਾ ਹੋ ਗਿਆ।
ਆਪਣੇ ਤੋਂ ਵੀ ਵੱਡਾ ਹੈ।
ਹਾਂ, ਆਪਣੇ ਤੋਂ ਵੱਡਾ ਟਪਕਾ ਕੀ ਚੀਜ਼ ਹੋਈ?
ਹਾਂ, ਜਿਹਤੋਂ ਬੁੜ੍ਹੀ ਡਰਦੀ ਹੈ।
ਜਿਹਤੋਂ ਬੁੜ੍ਹੀ ਡਰਦੀ ਨਹੀਂ ਟਪਕਾ, ਕਹਿੰਦੀ ਸ਼ੀਂਹ ਤੋਂ ਨਾ ਡਰਦੀ, ਸੱਪ ਤੋਂ ਨਾ ਡਰਦੀ, ਟਪਕੇ ਨੇ ਮਾਰੀ। ਕਿ ਟਪਕਾ ਕਦੇ ਮੈਨੂੰ ਨਾ ਮਾਰ ਦੇ। ਉਹ ਭਾਈ ਬਲਵੀਰ, ਸ਼ਾਮ ਦਾ ਟਾਈਮ ਸੀ, ਆਥਣ ਦਾ ਭਾਈ, ਦਿਨ ਛੁਪ ਗਿਆ, ਹਨੇਰਾ ਹੋ ਗਿਆ ਹੁਣ। ਹਨੇਰਾ ਹੋ ਗਿਆ ਜਦੋਂ ਭਾਈ ਘੁਮਿਆਰ ਦਾ ਖੋਹਿਆ ਗਿਆ ਸੀ ਗਧਾ।
ਹਾਂ, ਉੱਧਰ ਦੇਖ।
ਘੁਮਿਆਰ ਦਾ ਜਦੋਂ ਗਧਾ ਖੋਹਿਆ ਗਿਆ ਭਾਈ, ਉਹ ਵਿਚਾਰਾ ਆਪਦਾ ਗਧੇ ਨੂੰ ਭਾਲਦਾ ਫਿਰਦਾ, ਪਿੱਲੂ ਘੁਮਿਆਰ। ਹਾਂ। ਉਹਦਾ ਨਾਂ ਸੀ ਪਿੱਲੂ ਘੁਮਿਆਰ।
ਪਿੱਲੂ।
ਹਾਂ, ਉਹ ਗਧਾ।
ਪਰਜਾਪਤ।
ਹਾਂ, ਪਰਜਾਪਤ। ਉਹ ਵਿਚਾਰਾ ਭਾਲਦਾ ਫਿਰਦਾ।
ਠੀਕ ਹੈ।
ਚੱਲ ਜੇ ਥਿਆ ਜੇ ਤਾਂ ਮੈਂ ਉਹਨੂੰ ਘਰੇ ਲਿਆਵਾਂ। ਪਹਿਲਾਂ ਗਧੇ ਮਹਿੰਗੇ ਹੁੰਦੇ।
ਠੀਕ ਹੈ। ਹਾਂ।
ਗਧੇ ਮਹਿੰਗੇ ਹੁੰਦੇ।
ਮਹਿੰਗੇ ਕੀ, ਮਿਲਦੇ ਨਹੀਂ ਸੀ, ਯਾਤਾਯਾਤ ਦੇ ਸਾਧਨ ਹੀ ਇਹ ਚੀਜ਼ਾਂ ਸੀ। ਬਲਦ ਹੋ ਗਏ, ਊਠ ਹੋ ਗਏ, ਬੈਲ ਹੋ ਗਏ, ਗਧੇ, ਘੋੜੇ।
ਹੁਣ ਤਾਂ ਰਹੇ ਵੀ ਨਹੀਂ ਜੀ, ਹੁਣ ਪਤਾ ਨਹੀਂ ਕਿੱਧਰ ਗਏ।
ਅੱਛਾ, ਸੁਣਾ ਕਹਾਣੀ।
ਹਾਂ, ਤੇ ਭਾਈ ਉਹ ਭਾਲਦਾ ਫਿਰਦਾ ਵਿਚਾਰਾ, ਭਾਲਦਾ ਭਾਲਦਾ ਭਾਈ ਹਨੇਰਾ ਹੋ ਗਿਆ, ਮੂੰਹ ਹਨੇਰਾ ਜਿਹਾ ਹੋ ਗਿਆ, ਸਮਝ ਲੈ। ਉਹਨੇ ਕੀ ਕਰਇਆ, ਜਦੋਂ ਦੇਖਿਆ ਬੁੜ੍ਹੀ ਦੀ ਝੁੱਗੀ ਪਾਈ ਹੋਈ, ਉੱਥੇ ਖੜ੍ਹਿਆ ਸ਼ੇਰ ਭਾਈ।
ਹਨੇਰੇ 'ਚ।
ਹਨੇਰੇ 'ਚ। ਉਹਨੇ ਆਖਿਆ, ਲੈ ਵੀ ਮੇਰਾ ਗਧਾ ਤਾਂ ਆਹ ਖੜ੍ਹਾ ਹੈ।
ਆਏ ਹਾਏ ਹਾਏ।
ਉਹਨੇ ਕੀ ਕਰਿਆ ਭਾਈ, ਗਧੇ
ਅੰਦਾਜ਼ੇ ਜਿਹੇ ਨਾਲ ਪਤਾ ਲੱਗਿਆ।
ਹੁਣ ਗਧਿਆਂ ਤੇ ਪਹਿਲਾਂ ਘੁਮਿਆਰ ਉੱਤੇ ਬਹਿ ਜਾਂਦੇ।
ਠੀਕ ਹੈ।
ਹਾਂ, ਜਿਵੇਂ ਆਪਾਂ ਹੁਣ ਮੋਟਰਸਾਈਕਲ ਚਲਾ ਲਿਆ ਉੱਤੇ ਬਹਿ ਕੇ, ਪਹਿਲਾਂ ਉਹ ਗਧੇ ਤੇ ਬਹਿ ਜਾਂਦੇ।
ਹਾਂ, ਕਈ ਜਗ੍ਹਾ ਰਾਜਸਥਾਨ 'ਚ ਬਹਿੰਦੇ ਨੇ,
ਹਾਂ, ਬਹਿੰਦੇ ਨੇ।
ਤੇ ਉਹ ਭਾਈ ਉਹਨੇ ਕੀ ਕਰਿਆ, ਉਹ ਤਾਂ ਭਾਈ ਸ਼ੇਰ ਤੇ ਬਹਿ ਗਿਆ। ਉਹਨੇ ਆਖਿਆ, ਮੈਂ ਤਾਂ ਗਧਾ ਹੀ ਹੈ। ਹਾਂ। ਹੈਂ, ਗਧੇ ਦੇ ਭੁਲੇਖੇ ਬਹਿ ਗਿਆ।
ਅੱਛਾ, ਅੱਛਾ, ਪਿੱਲੂ ਪਰਜਾਪਤ ਗਧੇ ਦੇ ਭੁਲੇਖੇ ਸ਼ੇਰ ਤੇ ਬੈਠ ਗਿਆ।
ਸ਼ੇਰ ਤੇ ਬਹਿ ਗਿਆ ਵਿਚਾਰਾ।
ਵਾਹ ਮਾਂ ਦੇ ਪੁੱਤ।
ਉਹ ਨਿਗਾਹ, ਬਜ਼ੁਰਗ ਬੰਦਾ ਸੀ, ਨਿਗਾਹ ਵੀ ਥੋੜ੍ਹੀ ਘੱਟ ਸੀ। ਉਹਨੇ ਆਖਿਆ, ਲੈ ਆਹ ਮਿਲ ਗਿਆ ਗਧਾ, ਉਰੇ ਫਿਰਦਾ ਧੱਕੇ ਖਾਂਦਾ, ਮੈਂ ਭਾਲ ਭਾਲ ਕੇ ਥੱਕ ਗਿਆ।
ਠੀਕ ਹੈ।
ਭਾਈ ਉਹਨੇ ਤਾਂ ਕੀ ਕਰਿਆ, ਕੰਨ ਫੜ ਲਏ, ਇੱਕ ਸੋਟੀ ਲੈ ਲਈ, ਹਾਂ। ਮਾਰਿਆ ਕਰੇ ਭਾਈ, ਉਹ ਤਾਂ ਭਾਈ ਸ਼ੇਰ ਤਾਂ ਭੱਜ ਲਿਆ। ਉਹਨੇ ਆਖਿਆ ਵੀ ਲੈ ਮਿੱਤਰਾ।
ਦਮੋਂ ਕੱਢਤਾ।
ਦਮੋਂ ਕੱਢਤਾ। ਬੁੜ੍ਹੀ ਸੱਚੀ ਸੀ, ਕਹਿੰਦੀ ਸ਼ੀਂਹ ਤੋਂ ਨਾ ਡਰਦੀ, ਸੱਪ ਤੋਂ ਨਾ ਡਰ। ਉਹਨੇ ਆਖਿਆ ਟਪਕਾ ਤਾਂ ਮੇਰੇ ਉੱਤੇ ਬਹਿ ਗਿਆ।
ਸ਼ੇਰ ਨੇ ਸੋਚਿਆ।
ਸ਼ੇਰ ਨੇ ਸੋਚਿਆ ਵੀ ਟਪਕਾ ਤਾਂ ਮੇਰੇ ਤੇ ਬਹਿ ਗਿਆ।
ਓਹੋ, ਸ਼ੇਰ ਉਹ ਤੋਂ ਡਰੇ।
ਸ਼ੇਰ ਭਾਈ ਉਹ ਤੋਂ ਡਰੇ ਵੀ ਪਿੱਲੂ ਤੋਂ ਡਰੇ, ਘੁਮਿਆਰ ਤੋਂ, ਵੀ ਟਪਕਾ ਤਾਂ ਮੇਰੇ ਉੱਤੇ ਬਹਿ ਗਿਆ।
ਪਿੱਲੂ ਤੋਂ।
ਅੱਛਾ ਭਾਈ, ਭੱਜਦੇ ਭਜਾਦੇ ਭਾਈ ਘਰ ਸੀਗਾ ਦੂਰ। ਹਾਂ। ਘਰ ਦੂਰ ਸੀ ਜਦੋਂ, ਇੰਨੇ ਭਾਈ 5 ਵਜੇ ਬੁੜ੍ਹੀਆਂ ਕੁੜੀਆਂ ਉੱਠ ਖੜ੍ਹੀਆਂ, ਕੋਈ ਗੋਹਾ ਡੇਗਦੀ ਹੈ, ਕੋਈ ਕੁਛ ਕਰਦੀ ਹੈ, ਕੰਮ ਧੰਦਾ ਕਰਦੀ ਹੈ।
ਹਾਂ, ਸੁਨੇਹਾ ਉੱਠਦੇ ਲੋਕ।
ਹਾਂ, ਜਦੋਂ ਕੋਈ ਭਾਈ ਬੁੱਢੀ ਠੇਰੀ ਪੁਰਾਣੀਆਂ ਬੁੜ੍ਹੀਆਂ ਕਹਿੰਦੀਆਂ, ਨਹੀਂ ਆਪਣੇ ਪਿੱਲੂ ਘੁਮਿਆਰ ਤਾਂ ਸ਼ੇਰ ਤੇ ਚੜ੍ਹਿਆ ਜਾਂਦਾ।
ਓਹੋ।
ਭਾਈ ਉਹ ਤਾਂ ਘੁਮਿਆਰ ਡਰ ਗਿਆ। ਹਾਂ। ਉਹਨੇ ਆਖਿਆ, ਸਾਲੇ ਮੈਂ ਤਾਂ ਸ਼ੇਰ ਤੇ ਚੜ੍ਹਿਆ, ਹਾਂ। ਸ਼ੇਰ ਤੇ ਚੜ੍ਹਨਾ। ਹਾਂ। ਉਹ ਤਾਂ ਭਾਈ ਮੁੜਕੋ ਮੁੜਕੀ ਹੋ ਗਿਆ।
ਓਹੋ।
ਘੁਮਿਆਰ ਵੀ ਡਰ ਗਿਆ, ਸਾਲੇ ਗਧਾ ਭਾਰ ਚੜ੍ਹਦੇ ਚੜ੍ਹਦੇ ਗਧੇ ਤੇ ਅੱਜ ਸ਼ੇਰ ਤੇ ਬਹਿ ਗਿਆ। ਹਾਂ। ਉਹ ਤਾਂ ਸ਼ੇਰਾਂ ਵਾਲਾ ਵੀ ਸ਼ੇਰਾਂ ਵਾਲਾ ਹੀ ਬਣ ਗਿਆ।
ਹਾਂ।
ਉਹਨੇ ਕੀ ਕਰਿਆ, ਉਹਨੇ ਆਖਿਆ ਵੀ ਲੈ ਅੱਜ ਮੈਂ ਵੀ ਮਾਂਜਿਆ ਗਿਆ। ਘੁਮਿਆਰ ਕਹਿੰਦਾ, ਹੁਣ ਕਿਵੇਂ ਕਰੀਏ?
ਪਰਜਾਪਤ ਕਹਿੰਦਾ।
ਹਾਂ, ਵੀ ਮੈਂ ਤਾਂ ਮਾਂਜਿਆ ਗਿਆ, ਜੇ ਮੈਂ ਉੱਤਰ ਗਿਆ ਤਾਂ ਸ਼ੇਰ ਖਾ ਜੂਗਾ ਮੈਨੂੰ। ਹਾਂ। ਉਹਨੇ ਕੀ ਕਰਿਆ ਭਾਈ, ਸ਼ੇਰ ਨੇ ਤਾਂ, ਸ਼ੇਰ ਉਹ ਤੋਂ ਡਰੇ ਵੀ ਮੇਰੇ ਉੱਤੇ ਕੀ ਬਹਿ ਗਿਆ।
ਉਹ ਵੀ ਮੁੜਕੋ ਮੁੜਕੀ ਹੋ ਰਿਹਾ।
ਹਾਂ, ਉਹ ਤਾਂ ਭਾਈ ਹਾਂ ਬਲਵੀਰ, ਝਾੜ ਬੂਝਿਆਂ 'ਚ ਭਾਈ ਸ਼ੇਰ ਤਾਂ ਭਾਈ ਵੜਿਆ ਜਦੋਂ, ਘੁਮਿਆਰ ਨੇ ਤਾਂ ਉੱਤੋਂ ਹੱਥ ਪਾ ਲਏ ਭਾਈ।
ਦਮੋ ਦਮ। ਨੀਵੇਂ ਡਾਹਣੇ।
ਹਾਂ, ਨੀਵੇਂ ਡਾਹਣੇ ਨੂੰ ਪਾ ਲਏ। ਗਧਾ ਅੱਗੇ ਗਿਆ, ਉਹ ਪਿੱਛੇ ਰਹਿ ਗਿਆ ਭਾਈ। ਇੰਨਾ ਸਿਰ ਗੱਲ ਕਹਿੰਦੇ ਆ ਸਰ, ਮਾਫ਼ ਕਰਿਓ ਜੀ।
ਅੱਛਾ ਜੀ, ਐਡੀ ਸਾਡੀ ਰਾਤ ਕੱਟੂਗੀ, ਐਡੀ ਸਾਡੀ ਬਾਤ ਕੱਟੂਗੀ ਰਾਤ। ਇਹ ਪੁਰਾਣੀ ਕਹਾਣੀ ਸੁਣਾਈ ਹੈ, ਥੋੜ੍ਹੀ ਸ਼ਾਰਟਕਟ ਕਰਤੀ, ਲੰਮੀ ਸੀ, ਟਾਈਮ ਥੋੜ੍ਹਾ ਹੁੰਦਾ ਹੈਗਾ, ਤਾਂ ਕਰਕੇ ਅਸੀਂ ਨੇ ਦੋਵਾਂ ਨੇ ਨਾ ਬਣਾਈ ਤਾਂ ਇਹ ਮਥਕੀ ਹੈ, ਤੇ ਵੈਸੇ ਕਹਾਣੀ ਦਾ ਇਹਨੂੰ ਪਤਾ ਸੀ, ਲਿਆਇਆ ਹੀ ਸੀਗਾ, ਕਹਿੰਦਾ ਬਾਈ ਅੱਜ ਇਹ ਪਾਈਏ ਆਪਾਂ, ਮੈਂ ਚੱਲ ਪਾ ਦੇ। ਤੇ ਵੈਸੇ ਕਹਾਣੀ ਤਾਂ ਬਹੁਤ ਲੰਮੀ ਹੈ, ਵਿੱਚੋਂ ਅਸੀਂ ਸ਼ਾਰਟਕਟ ਕਰਤੀ, ਕਿਤੇ ਗੁੱਸਾ ਕਰੋ। ਤੇ ਥੋੜ੍ਹਾ ਜਿਹਾ ਪਰਜਾਪਤ ਨੂੰ ਬਾਈ ਅਨਪੜ੍ਹ ਹੈਗਾ, ਭੋਲਾ ਬੰਦਾ ਹੈ, ਪੁਰਾਣਾ ਹੈ, 60 ਸਾਲ ਉਮਰ ਹੋ ਰਹੀ ਹੈ, ਘੁਮਿਆਰ ਸ਼ਬਦ ਬੋਲਿਆ, ਕੋਈ ਮਾੜਾ ਸ਼ਬਦ ਨਹੀਂ ਹੈਗਾ, ਉਹ ਵੀ ਥੋੜ੍ਹਾ ਜਿਹਾ ਰਿਸਪੈਕਟ ਮਿਲ ਜਾਂਦੀ ਹੈ ਵੀ ਪਰਜਾਪਤ ਕਹਿੰਦਾ ਰਿਹਾ ਮੈਂ ਵਿੱਚ ਦੀ। ਠੀਕ ਹੈ, ਇਹ ਬਜ਼ੁਰਗ ਹੈਗਾ, ਇਹਦਾ ਕੋਈ ਗੁੱਸਾ ਨਾ ਕਰਿਓ, ਕੋਈ ਮੱਥ ਕੇ ਨਹੀਂ ਇਹ ਕਹਿਣ ਲੱਗ ਰਿਹਾ, ਕੋਈ ਜਾਣ ਕੇ ਨਹੀਂ ਕਹਿਣ ਲੱਗ ਰਿਹਾ, ਨਾ ਨਾ, ਸਹੀ।